ਘਰ ਪਹਿਲਾ ਅਸ਼ਟਪਦੀਆਂ। ਆਖ ਆਖ ਮਨ ਬਾਵਣਾ, ਜਿਉ ਜਿਉ ਜਾਪੈ ਵਾਈ। ਜਿਸਨੂੰ ਵਾਏ ਸੁਣਾਈਐ, ਸੋ ਕੇਵਡ ਕਿਤ ਥਾਈ। ਆਵਣ ਵਾਲੇ ਜੇਤੜੇ, ਸਭ ਆਖ ਰਹੇ ਲਿਵ ਲਾਏ। ਬਾਬਾ ਆਵਹੁ ਅਗੰਮ ਅਪਾਰ, ਪਾਕੀ ਨਾਹੀ ਪਾਕ ਥਾਈ, ਸਾਚਾ ਪਰਵਰਦਿਗਾਰ। ਰਹਾਉ। ਤੇਰਾ ਹੁਕਮ ਨਾ ਜਾਪਈ ਕੇਤੜਾ, ਲੱਖ ਨਾ ਜਾਣੈ ਕੋਏ, ਲੇਖ ਨਾ ਜਾਣੈ ਕੋਏ। ਜੇ ਸੋ ਸਾਇਰ ਮੇਲੀਐ, ਤਿਲ ਨਾ ਪੁਜਾਵਹਿ ਰੋਏ। ਕੀਮਤ ਕਿਨੇ ਨਾ ਪਾਈਐ, ਸਭ ਸੁਣ ਸੁਣ ਆਖੈ ਸੋਏ। ਪੀਰ ਪੈਗੰਬਰ ਸਾਰਕ ਸਾਧਕ ਸੁਨਹਿ ਔਰ ਸ਼ਹੀਦ। ਸ਼ੇਖ ਸ਼ੇਖ ਮਸਾਇਕ ਕਾਜੀ ਮੁੱਲਾ, ਦਰ ਦਰਵੇਸ ਰਸੀਦ। ਬਰਕਤ ਤਿਨ ਕੋ ਲੱਗਈ, ਪੜਦੇ ਰਹਿਨ ਦਰੂਦ। ਪੁੱਛ ਨਾ ਸਾਜੇ ਪੁੱਛ ਨਾ ਟਾਹੇ, ਪੁੱਛ ਨਾ ਦੇਵੈ ਲੇ। ਆਪਣੀ ਕੁਦਰਤ ਆਪੇ ਜਾਣੈ, ਆਪੇ ਕਰਨ ਕਰੇ। ਸਭਨਾ ਵੇਖੈ ਨਦਰ ਕਰ, ਜੈ ਭਾਵੈ ਤੈ ਦੇ। ਥਾਵਾ ਨਾਉ ਨਾ ਜਾਣੀਐ, ਨਾਵਾ ਕੇਵਡ ਨਾਉ। ਜਿਥੈ ਵਸੈ ਮੇਰਾ ਪਾਤਸ਼ਾਹੋ, ਸੋ ਕੇਵਡ ਹੈ ਥਾਉ। ਅੰਬੜ ਕੋਇ ਨ ਸਕਈ, ਹਉ ਕਿਸ ਨੋ ਪੁੱਛੋ ਜਾਉ।
ਪੁੱਛਣ ਜਾਓ।
ਅੰਬੜ ਕੋਇ ਨ ਸਕਈ, ਹਉ ਕਿਸ ਨੋ ਪੁੱਛਣ ਜਾਉ। ਵਰਨਾ ਵਰਨ ਨਾ ਪਾਵਈ ਪਾਵਣੀ, ਜੇ ਕਿਸੈ ਵੱਡਾ ਕਰੇ। ਵੱਡੇ ਹੱਥ ਵਡਿਆਈਆਂ, ਜੈ ਭਾਵੈ ਤੈ ਦੇ। ਹੁਕਮ ਸਵਾਰੇ ਆਪਣੈ, ਤਸਾ ਨਾ ਢਿਲ ਕਰੇ। ਸਭ ਕੋ ਆਖੈ ਬਹੁਤ ਬਹੁਤ, ਰਹਿਣੈ ਕੈ ਵਿਚਾਰ। ਕੇਵਡ ਦਾਤਾ ਆਖੀਐ, ਜੇ ਦੈ ਜੇ ਕੈ ਰਹਿਆ ਸਮਾ ਸੁਮਾਰ।
ਦੇ ਕੈ।
ਨਾਨਕ ਤੋਟ ਨ ਆਵਈ, ਕੇਤੇ ਜੁਗ ਹੈ।
ਤੇਰੇ ਤੇਰੇ ਜੁਗ ਹੈ।
ਨਾਨਕ ਨਾਨਕ ਤੋਟ ਨ ਆਵਈ, ਤੇਰੇ ਜੁਗਹਿ ਜੁਗਹਿ ਭੰਡਾਰ। ਮਹੱਲਾ ਪਹਿਲਾ। ਸਭੇ ਕੰਤ ਸਹੇਲੀਆਂ, ਸਗਲੀਆਂ ਕਰਹਿ ਸਿੰਗਾਰ। ਗਣਤ ਗਣਾਵਣ ਆਈਆਂ, ਸੂਹਾ ਵੇਸ ਵਿਕਾਰ। ਪਖੰਡ ਪ੍ਰੇਮ ਨਾ ਪਾਈਐ, ਕੋਟਾ ਪਾਜ ਖੁਆਰ। ਹਰਿ ਜੀਉ ਇਉ ਪਿਰ ਰਾਵੈ ਨਾਰ। ਤੁਧ ਭਾਵਨ ਸੁਹਾਗਣੀ, ਆਪਣੀ ਕਿਰਪਾ ਆਪਣੀ ਕਿਰਪਾ ਲਹੇ ਸਵਾਰ। ਰਹਾਉ। ਗੁਰ ਪ੍ਰਸਾਦੀ ਸਿਗਾਰੀਆ
ਗੁਰ ਸਬਦੀ ਸਿਗਾਰੀਆ।
ਗੁਰ ਸਬਦੀ ਸਿਗਾਰੀਆ ਮਨ ਤਨ
ਤਨ ਮਨ ਪਿਰ ਕੈ ਪਾਸ।
ਤਨ ਮਨ ਪਿਰ ਕੈ ਪਾਸ। ਦੁਇ ਕਰ ਜੋੜ ਖੜੀ ਤਕੈ ਸੱਚ ਕਹੈ ਅਰਦਾਸ। ਲਾਲ ਰਤੀ ਸੱਚ ਪੈ ਵਸੀ ਪਾਏ ਰਤੀ ਰੰਗ ਰਾਸ। ਬ੍ਰਹਿ ਕੀ ਚੇਰੀ ਕਾਂਢੀਐ ਲਾਲੀ ਮਾਨੈ ਨਾਉ। ਸਾਚੀ ਪ੍ਰੀਤ ਨ ਟੁੱਟਈ ਸਾਚੇ ਮੇਲ ਮਿਲਾਉ। ਸ਼ਬਦ ਰਤੀ ਮਨ ਵੇਦਿਆ ਹਉ ਸਦ ਬਲਿਹਾਰੈ ਜਾਉ। ਸਾ ਤਨ ਰੰਡ ਨਾ ਬੈਸਈ ਜੇ ਸਤਿਗੁਰ ਮਾਹਿ ਸਮਾਏ। ਪਿਰ ਰਿਸਾਲੂ ਨਉ ਤਨੁ ਸਾਚੋ ਮਰੈ ਨ ਜਾਏ। ਨਿਤ ਰਵੈ ਸੁਹਾਗਣੀ ਸਾਚੀ ਨਦਰ ਰਜਾਏ। ਸਾਚ ਤੜੀ ਤਨ ਮਾਂਡੀਐ ਕਾਪੜ ਪ੍ਰੇਮ ਸਿਗਾਰ। ਚੰਦਨ ਚੀਤ ਵਸਾਈ ਵਸਾਇਆ ਮੰਦਰ ਦਸਵਾਂ ਦੁਆਰ। ਦੀਪਕ ਸ਼ਬਦ ਵਿਗਾਸਿਆ RAM ਨਾਮ ਉਰਹਾਰ। ਨਾਰੀ ਅੰਦਰ ਸੋਹਣੀ ਮਸਤਕ ਮਣੀ ਪਿਆਰ। ਸੋਭਾ ਸੁਰਤ ਸੁਹਾਵਣੀ ਸਾਚੈ ਪ੍ਰੇਮ ਅਪਾਰ। ਬਿਨ ਪਿਰ ਪੁਰਖ ਨਾ ਜਾਣਈ ਸਾਚੇ ਗੁਰ ਕੈ ਹੇਤ ਪਿਆਰ। ਨਿਸ ਅੰਧਿਆਰੀ ਸੁਤੀਏ ਕਿਉ ਪਿਰ ਬਿਨ ਰੈਣ ਵਿਹਾਏ। ਅੰਖ ਜਲਹੁ ਤਨ ਜਾਲੀਓ ਤਨ ਮਨ ਧਨ ਜਲ ਬਲ ਜਾਏ। ਜਾ ਤਨ ਕੰਤ ਨਾ ਰਾਵੀਆ ਤਾਂ ਬਿਰਥਾ ਜੋ ਬਣ ਜਾਏ। ਸੇਜੈ ਕੰਤ ਸਹੇਲੜੀ ਸੁਤੀ ਬੂਝ ਨਾ ਪਾਏ।
ਸੇਜੈ ਕੰਤ ਮਹੇਲੜੀ।
ਸੇਜੈ ਕੰਤ ਮਹੇਲੜੀ ਸੂਤੀ ਬੂਝ ਨਾ ਪਾਏ। ਹਉ ਸੁਤੀ ਫਿਰ ਜਾਗਣਾ ਕਿਸ ਕੋ ਪੁੱਛੋ ਜਾਏ। ਸਤਿਗੁਰ ਮੇਲੀ ਪੈ ਵਸੀ ਨਾਨਕ ਪ੍ਰੇਮ ਸਖਾਏ। ਸ੍ਰੀ ਰਾਗ ਮਹੱਲਾ ਪਹਿਲਾ। ਆਪੇ ਗੁਣ ਆਪੇ ਕਥੈ ਆਪੇ ਸੁਣ ਵਿਚਾਰ। ਆਪੇ ਰਤਨ ਪਰਖ ਤੂੰ ਆਪੇ ਮੋਲ ਅਪਾਰ। ਸਾਚੋ ਮਾਨ ਮਹਿਤ ਤੂੰ ਆਪੇ ਦੇਵਨਹਾਰ। ਹਰ ਜੀਉ ਤੂੰ ਕਰਤਾ ਕਰਤਾਰ ਜਿਉ ਪਾਵੈ ਤਿਉ ਰਾਖ ਤੂੰ। ਹਰ ਨਾਮ ਮਿਲੈ ਆਚਾਰ। ਰਹਾਉ। ਆਪੇ ਹੀਰਾ ਨਿਰਮਲਾ ਆਪੇ ਰੰਗ ਮਜੀਠ। ਆਪੇ ਮੋਤੀ ਉਜਲੋ ਆਪੇ ਭਗਤ ਵਸੀਠ। ਗੁਰ ਕੈ ਸ਼ਬਦ ਸਲਾਹਣਾ ਘਟ ਘਟ ਡੀਠ ਅਡੀਠ। ਆਪੇ ਸਾਗਰ ਬੋਹਿਥਾ ਆਪੇ ਪਾਰ ਅਪਾਰ। ਸਾਚੀ ਸੁਜਾਨ ਤੂੰ, ਸ਼ਬਦ ਕਲਾਵਨ ਹਾਰ, ਸ਼ਬਦ ਲਗਾਵਨ ਹਾਰ।
ਤਿਸ ਜਨ ਕਾ ਸਤਿਗੁਰੂ
ਨਿਡਰਿਆਂ ਡਰ ਜਾਣੀਐ, ਬਾਝ ਗੁਰੂ ਗੁਬਾਰ।
ਕੀਤੀ
ਅਸਥਿਰ ਕਰਤਾ ਦੇਖੀਐ, ਹੋਰ ਕੇਤੀ ਆਵੈ ਜਾਏ। ਆਪੇ ਨਿਰਮਲ ਏਕ ਤੂੰ, ਹੋਰ ਬੰਦੀ ਧੰਦੈ ਪਾਏ। ਗੁਰ ਰਾਖੇ ਸੇ ਉਬਰੇ, ਸਾਚੇ ਸਿਉ ਲਿਵ ਲਾਏ। ਹਰ ਜੀਉ ਸ਼ਬਦ ਪਛਾਣੀਐ, ਸਾਚ ਰਤੇ ਗੁਰ ਵਾਕ। ਤਿਤ ਤਨ ਮੈਲ ਨ ਲੱਗਈ, ਸਚ ਕਰ ਜਿਸ ਉਕਾਤ ਉਤਾਕ।
ਉਤਾਕ।
ਕਵਨ ਕਵਨ ਕਹਾ
ਤਿਤ ਤਨ ਮੈਲ ਨ ਲੱਗਈ, ਸਚ ਕਰ ਜਿਸ ਉਤਾਕ।
ਸਭ
ਨਦਰ ਕਰੇ ਸੱਚ ਪਾਈਐ, ਬਿਨ ਨਾਵੈ ਕਿਆ ਸਾਕ।
ਆਪੇ ਆਪੇ ਗਵਾਨ
ਜਿਨੀ ਸੱਚ ਪਛਾਣਿਆ, ਸੇ ਸੁਖੀਏ ਜੁਗ ਚਾਰ।
ਸਤਿਗੁਰ
ਹਉਮੈ ਤ੍ਰਿਸ਼ਨਾ ਮਾਰ ਕੈ, ਸੱਚ ਰਖਿਆ ਉਰ ਧਾਰ।
ਸਤਿਗੁਰ
ਜਗ ਮਹਿ ਲਾਹਾ ਏਕ ਨਾਮ, ਪਾਈਐ ਗੁਰ ਵਿਚਾਰ। ਸਾਚੋ ਵਖਰ ਲਾਧੀਐ, ਲਵ ਸਦਾ ਸਚ ਰਾਸ।
ਸਤਿਗੁਰ
ਸਾਚੀ ਦਰਗਹਿ ਬੈਸਈ, ਭਗਤ ਸੱਚੀ ਅਰਦਾਸ।
ਸਾ ਨਾਨਕ
ਪਤ ਸਿਉ ਲੇਖਾ ਨਿਬੜੈ, RAM ਨਾਮ ਪ੍ਰਗਾਸ।
ਸੋ ਸੰਜੋਗ ਵਖਾਨ। ਜਿਥੈ ਹੀ ਤਿਥੈ
ਊਚਾ ਊਚੋ ਆਖੀਐ, ਕਹੋ ਕਹੋ ਨਾ ਦੇਖਿਆ ਜਾਏ।
ਤਿਥੈ ਪਾਏ ਤੇਤਾ ਨਾਮ
ਜੈ ਦੇਖਾ ਤੈ ਏਕ ਤੂੰ, ਸਤਿਗੁਰ ਦੀਆ ਦਿਖਾਏ।
ਵਾਰਿਆ ਸੋ
ਜੋਤ ਨਿਰੰਤਰ ਜਾਣੀਐ, ਨਾਨਕ ਸਹਿਜ ਸੁਭਾਏ।
ਕਰਤਾ
ਸ੍ਰੀ ਰਾਗ ਮਹੱਲਾ ਪਹਿਲਾ।
ਜੇ ਸਤਿਗੁਰ ਲਈਏ
ਮਛਲੀ ਚਾਲ ਨਾ ਜਾਣਿਆ, ਸੁਰ ਖਾਰਾ ਅਸਗਾਹੁ।
ਸਤਿਗੁਰ ਕੀਤਾ ਨਾਮ
ਅਤ ਸਿਆਣੀ ਸੋਭਣੀ, ਕਿਉ ਕੀਤੋ ਵਿਸਾਹੁ।
ਆਖੈ ਨਾਨਕ ਹੀ ਆਪੇ ਹੀ ਖਾਉ। ਨਾਨਕ
ਕੀਤਾ ਕਾਰਣ ਪਾਕੜੀ, ਕਾਲ ਨਾ ਟਲੈ ਸਿਰਾਹੁ।
ਤੇਰੇ ਕਾ ਪਤਾ ਪ੍ਰਧਾਨ ਜੇ
ਭਾਈ ਰੇ ਸਿਉ ਹਿਰ ਜਾਣ
ਇਉ ਸਿਰ ਜਾਣਹੁ ਕਾਲ।
ਸੁ
ਭਾਈ ਰੇ ਇਉ ਸਿਰ ਜਾਣਹੁ ਕਾਲ। ਜਿਉ ਮੱਛੀ ਤਿਉ ਮਾਨਸਾ ਪਵੈ, ਅਚਿੰਤ ਅਚਿੰਤਾ ਜਾਲ ਰਹਾਉ।
ਸੁਹਾਨ
ਸਭ ਜਗ ਬਾਧੋ ਕਾਲ ਕੋ, ਬਿਨ ਗੁਰ ਕਾਲ ਅਪਾਰ।
ਕਾਲ ਸਚ
ਸਚ ਰਤੇ ਸੇ ਉਬਰੇ, ਦੁਬਿਧਾ ਛੋੜ ਵਿਕਾਰ।
ਰੀਤ ਰਾਮ।
ਹਉ ਤਿਨ ਕੈ ਬਲਿਹਾਰਣੈ, ਦਰ ਸੱਚਾ ਸਚਿਆਰ।
ਜੋ
ਸੀ ਚਾਨੇ ਜੀਉ ਸੀ ਚਾਨ ਸੀ ਚਾਨੇ ਜੀ ਜਿਉ ਰਤੇ ਸੇ ਉਬਰੇ ਦੁਬਿਧਾ ਛੋੜ ਵਿਕਾਰ।
ਜਿਉ।
ਕਟੋ ਇਕ ਸਿਆਣਾ
ਸੀ ਚਾਨੇ ਜਿਉ ਪੰਖੀਆਂ, ਜਾਲੀ ਬਦਿਕ ਥਾ ਬਦਿਕ ਹਾਥ।
ਹੋਈਐ। ਨਾਨਕ
ਗੁਰ ਰਾਖੇ ਸੇ ਉਬਰੇ, ਹੋਰ ਫਾਦੇ ਚੋਗੈ ਸਾਥ।
ਬਿਨ ਨਾਵੈ ਚੁਣ ਸੁਟੀਐ, ਕੋਇ ਨਾ ਸੰਗੀ ਸਾਥ। ਸੱਚੋ ਸੱਚਾ ਆਖੀਐ, ਸੱਚੇ ਸੱਚਾ ਥਾਨ। ਜਿਨੀ ਸੱਚਾ ਮੰਨਿਆ, ਤਿਨ ਮਨ ਸੱਚ ਧਿਆਨ।
ਗੁਰ ਜਾਣੈ
ਮਨਮੁਖ ਸੂਚੇ ਜਾਣੀਐ, ਗੁਰਮੁਖ ਜਿਨਾ ਗਿਆਨ। ਸਤਿਗੁਰ ਅੱਗੇ ਅਰਦਾਸ ਕਰ, ਸਾਜਨ ਦੇ ਮਿਲਾਏ। ਸਾਜਨ ਮਿਲਿਆ ਸੁਖ ਪਾਇਆ,
ਅੰਤ ਨ ਜਾਤੇ
ਜਗ ਜਮਦੂਤ ਮੋਏ ਖਿਮ ਜਾਏ।
ਬਿਖ
ਅੰਤ ਨ ਗਾਲਨ ਕੇਤੇ ਅੰਤ ਨ
ਬਿਖ ਖਾਏ।
ਸਾਜਨ ਮਿਲਿਆ ਸੁਖ ਪਾਇਆ, ਜਮਦੂਤ ਮੋਏ ਬਿਖ ਖਾਏ। ਨਾਵੈ ਅੰਦਰ ਹਉ ਵਸਾਂ, ਨਾਉ ਵਸੈ ਮਨ ਆਏ। ਬਾਝ ਗੁਰੂ ਗੁਬਾਰ ਹੈ, ਬਿਨ ਸਬਦੈ ਬੂਝ ਨਾ ਪਾਏ। ਗੁਰਮਤਿ ਪਰਗਾਸ ਹੋਏ, ਸੱਚ ਰਹੈ ਲਿਵ ਲਾਏ। ਕਿਥੈ ਕਾਲ ਨਾ ਸੰਚਰੈ, ਜੋਤੀ ਜੋਤ ਸਮਾਏ। ਤੂੰ ਹੈ ਸਾਜਨ ਤੂੰ ਸੁਜਾਨ, ਤੂੰ ਆਪੇ ਮੇਲਣਹਾਰ। ਗੁਰ ਸਬਦੀ ਸਾਲਾਹੀਐ, ਅੰਤ ਨਾ ਪਾਰਾਵਾਰ।
ਭਾਣਾ ਹੋਏ ਜਿਵ ਹੋਰ
ਜਿਥੈ ਕਾਲ ਨ ਅਪੜੈ, ਤਿਥੈ ਗੁਰ ਕਾ ਸ਼ਬਦ ਅਪਾਰ। ਹੁਕਮੀ ਸਭੇ ਉਪਜਹਿ, ਹੁਕਮੀ ਕਾਰ ਕਮਾਹੇ। ਹੁਕਮੀ ਕਾਲੈ ਵਸ ਹੈ, ਹੁਕਮੀ ਸਾਥ ਸਮਾਹੇ। ਨਾਨਕ ਜੋ ਤਿਸ ਭਾਵੈ ਸੋ ਥੀਐ, ਇਨਾ ਜੰਤਾ ਵਸ ਕਿਛ ਨਾਹੀ। ਸ੍ਰੀ ਰਾਗ ਮਹੱਲਾ ਪਹਿਲਾ। ਮਨ ਜੂਠੈ ਤਨ ਜੂਠ ਹੈ, ਜਿਹਵਾ ਜੂਠੀ ਹੋਏ। ਮੁਖ ਜੂਠੈ ਝੂਠ ਬੋਲਣਾ,
ਮੁਖ ਝੂਠੈ ਝੂਠ ਬੋਲਣਾ।
ਮੁਖ ਝੂਠੈ ਝੂਠ ਬੋਲਣਾ, ਕਿਉ ਕਰ ਸੁੱਚਾ ਹੋਏ। ਬਿਨ ਅਬ ਸ਼ਬਦ ਨਾ ਮਾਂਜੀ ਮਾਂਜੀਐ, ਸਾਚੇ ਤੇ ਸੱਚ ਹੋਏ। ਮੰਦੇ ਗੁਣਹੀਣੀਆਂ ਮੰਦੇ ਗੁਣਹੀਣ
ਮੁੰਦੇ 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 ਗੁਣਹੀਣੀ ਸੁਖ ਕੇਹ।
ਮੁੰਦੇ ਗੁਣਹੀਣੀ ਸੁਖ ਗੇਹੇ। ਪੇਰ ਰਲੀਆ ਰਸ ਮਾਨਸੀ, ਸਾਜ ਸ਼ਬਦ ਸੁਖ ਨੇਹ। ਰਹਾਉ। ਪੇਰ ਪਰਦੇਸੀ ਜੇ ਥੀਐ, ਧਨ ਵਾਂਡੀ ਸੁਜੇ ਝੁਰੇ।
ਚੂਰੇ।
ਜਿਉ ਜਲ ਥੈੜੈ ਥੋੜੈ ਮਛਲੀ, ਮਰਨ ਪਲਾਵ ਕਰੇ।
ਥੋੜੈ। ਕਰਨ ਪਲਾਵ।
ਜਿਉ ਜਲ ਥੋੜੈ ਮਛਲੀ, ਕਰਨ ਪਲਾਵ ਕਰੇ। ਪਿਰ ਭਾਵੈ ਸੁਖ ਪਾਈਐ, ਜਾਂ ਆਪੇ ਨਦਰ ਕਰੇ। ਪਿਰ ਸਾਲਾਹੀ ਆਪਣਾ, ਸਖੀ ਸਹੇਲੀ ਨਾਲ। ਤਨ ਸੋਹੈ ਮਨ ਮੋਹਿਆ, ਰਤੀ ਰੰਗ ਨਿਹਾਲ।
ਨਾਲੇ ਗਾਵੈ
ਸ਼ਬਦ ਸਵਾਰੀ ਸੋਹਣੀ, ਪਿਰ ਰਾਵੇ ਗੁਣ ਨਾਲ। ਕਾਮਣ ਕਾਮ ਨ ਆਵਈ, ਖੋਟੀ ਅਵ ਅਵਗਣਿਹਾਰ।
ਕੇਤੇ ਗਾਵਨ ਨਾਨਕ ਕੀਆ ਵਿਚਾਰ।
ਨਾ ਸੁਖ
ਖੋਟੀ ਔਗਣਿਆਰ।
ਸੱਚ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ।
ਖੋਟੀ ਅਵਗਣਿਆਰ।
ਹੋਸੀ ਜਿਨ੍ਹਾਂ ਜਿਨ ਰਜਾਏ।
ਨਾ ਸੁਖ ਪਈਐ ਸਾਹੁਰੈ, ਝੂਠ ਜਲੀ ਵੇਕਾਰ।
ਜੋ ਤਿਸ ਸਿਮਰਨ ਜੋ ਪਾਤਸ਼ਾਹ ਤਾਂ
ਆਵਣ ਵੰਜਣ ਡਾਖੜੋ ਆਵਣ ਵੰਜਣ ਡਾਖਰੋ, ਛੋਡੀ ਕੰਤ ਵਿਸਾਰ।
ਡਾਖੜੂ।
ਹੈ
ਪਿਰ ਕੀ ਨਾਰ ਸੁਹਾਵਣੀ,
ਤਾ ਕਾ ਕੋ ਰਿਜਾਏ।
ਮੁੱਤੀ ਸੋ ਕਿਤ ਸਾਦ।
ਜੀਤੈ
ਪਿਰ ਕੈ ਕਾਮ ਨ ਆਵਈ, ਬੋਲੇ ਆਦਿਕ ਬਾਦ।
ਆਪ ਲਈ ਭੁਗਤ
ਦਰ ਕਰ ਢੋਈ ਨਾ ਲਹੈ, ਛੁਟੀ ਦੂਜੈ ਸਾਦ।
ਸਭ ਜਾ ਕੀ ਰਿੱਧ
ਪੰਡ ਪੰਡਤ ਵਾਚਹਿ ਪੋਥੀਆਂ, ਨਾ ਬੁਝਹਿ ਵਿਚਾਰ।
ਤਿਸ
ਅਣ ਕਉ ਮਤੀ
ਅਨ ਕਉ ਨਹੀਂ, ਅਨ ਕਉ ਮੱਤੀ ਦੇ ਚਲਹਿ।
ਅੰਨ ਕੋ ਮਤੀ ਦੇ ਚਲਹਿ, ਮਾਇਆ ਕਾ ਵਪਾਰ। ਕਥਨੀ ਝੂਠੀ ਜਗ ਭਵੈ, ਰਹਿਣੀ ਸ਼ਬਦ ਸੁਸਾਰ। ਕੇਤੇ ਪੰਡਤ ਚੋਤਗੀ, ਵੇਦਾ ਕਰਹਿ ਵਿਚਾਰ। ਵਾਦ ਵਿਰੋਧ ਸਦਾ ਹਣੇ, ਵਾਦੀ ਆਵਣ ਜਾਣ।
ਭੰਡਾਰ ਜੋ
ਬਿਨ ਗੁਰ ਕਰਮ ਨ ਛੁਟਸੀ, ਕਹਿ ਸੁਣ ਆਖ ਵਖਾਣ।
ਵੇਖੈ ਤਿਸ ਤਿਸੈ
ਸਭ ਗੁਣਵੰਤੀ ਆਖੀਐ, ਮੈਂ ਗੁਣ ਨਾਹੀ ਕੋਇ।
ਭਏ ਕੋਏ।
ਹਰ ਵਰ ਨਾਰ ਸੁਹਾਵਣੀ, ਮੈਂ ਭਾਵੈ ਪ੍ਰਭ ਸੋਈ। ਨਾਨਕ ਸ਼ਬਦ ਮਿਲਾਵੜਾ, ਨਾ ਵਿਛੋੜਾ ਹੋਏ। ਸ੍ਰੀ ਰਾਗ ਮਹੱਲਾ ਪਹਿਲਾ।
ਬਸ ਕਰ।
ਨਾਨਕ।